ਅ, ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜਾ ਇੱਕ ਬਹੁਤ ਹੀ ਵਧੀਆ ਧਾਰਮਿਕ Song, ਧਾਰਮਿਕ ਗੀਤ ਜਿਹੜਾ ਹੈਗਾ, ਅ, ਆਪਣੀ ਇੱਕ ਛੋਟੀ ਜਿਹੀ ਬੱਚੀ ਜਿਹੜੀ ਹੈਗੀ ZIRAKPUR ਦੀ ਹਰਜੋਤ ਕੌਰ, ਅ, ਜੋ ਵੀ ਪਹਿਲਾਂ ਵੀ ਕਾਫੀ ਇਹਨੇ ਗਾਣੇ ਜਿਹੜੇ ਹੈਗੇ ਵਧੀਆ ਗਾਣੇ ਜਿਹੜੇ ਗਾਏ ਹੈਗੇ ਆ ਔਰ ਬਹੁਤ ਅੱਛੀ ਜਿਹੜੀ ਪ੍ਰੈਕਟਿਸ ਹੈਗੀ, ਇੱਕ ਬਹੁਤ ਅੱਛਾ ਇਹਦਾ ਜਿਹੜਾ ਨਾਮ ਅ, ਬਣ ਰਿਹਾ ਹੈਗਾ ਮਾਰਕੀਟ 'ਚ। ਆਪਾਂ ਗੱਲ ਕਰਦੇ ਹਾਂ। ਹਰਜੋਤ ਬੇਟਾ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ, ਠੀਕ ਹੋ?
ਹਾਂਜੀ।
ਪਹਿਲਾਂ ਤੇ ਅੱਜ ਤੁਸੀਂ ਜਿਹੜਾ Song, ਜਿਹੜਾ ਅੱਜ ਧਾਰਮਿਕ Song ਬਣਾਇਆ ਹੈਗਾ ਨਿੱਕੀਆਂ ਜਿੰਦਾਂ, ਇਹਦੇ ਬਾਰੇ ਦੱਸੋ ਕਿ ਤੁਹਾਨੂੰ ਅਹ, ਕਿੱਥੋਂ ਪ੍ਰੇਰਨਾ ਆਈ ਔਰ ਕਿੱਦਾਂ ਤੁਸੀਂ ਇਹ ਗਾਣਾ ਜਿਹੜਾ ਤੁਸੀਂ ਜਿਹੜਾ ਗੀਤ ਗਾਇਆ?
ਇਹ ਚਾਰ ਸਾਹਿਬਜ਼ਾਦਿਆਂ ਦਾ ਜੋ ਮਤਲਬ ਆਇਆ ਤਾਂ ਉਸ ਦੇ ਉੱਤੇ ਹੀ ਹਾਂਜੀ।
ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਨਾ। ਤੇ ਇਹ ਤੁਸੀਂ ਇਹ ਜਿਹੜਾ Song ਜਿਹੜਾ ਮ, ਗਾਇਆ ਹੈਗਾ ਚਾਰ ਸਾਹਿਬ ਨਿੱਕੀਆਂ ਜਿੰਦਾਂ ਵਾਲਾ, ਇਹ ਤੁਸੀਂ ਆਪ ਲਿਖਿਆ ਜਾਂ ਕਿਸੇ ਕੋਲ ਲਿਖਾਇਆ ਹੈਗਾ ਜੀ ਇਹ?
ਇਹ ਕਿਸੇ ਤੋਂ ਲਿਖਵਾਇਆ ਹੈ, ਸ਼ਾਮੀ ਦੇ ਨਾਮ ਤੋਂ, ਸ਼ਾਮੀ ਉਹ ਤੋਂ ਲਿਖਵਾਇਆ।
ਓਕੇ ਓਕੇ, ਉੱਥੋਂ ਲਿਖਾਇਆ। ਤੇ ਦੋ ਬੋਲ ਸੁਣਾਓਗੇ ਇਹਦੇ ਜੀ?
ਹਾਂਜੀ।
ਹਾਂਜੀ।
ਭੁੱਲ ਜਾਂਦੀ ਤੂੰ ਖੁਰ ਜਾਂਦੀ ਕੰਦੇ, ਕਿਉਂ ਦੱਸ ਤੇਰੇ ਪੈਰ ਨਾ ਕੰਬੇ। ਭੁੱਲ ਜਾਂਦੀ ਤੂੰ ਖੁਰ ਜਾਂਦੀ ਕੰਦੇ, ਕਿਉਂ ਦੱਸ ਤੇਰੇ ਪੈਰ ਨਾ ਕੰਬੇ। ਦੋ ਲਾਲਾਂ ਦੀ ਜੋੜੀ ਤੇ ਕਿਉਂ ਤੈਨੂੰ ਤਰਸ ਨਾ ਆਇਆ ਆਇਆ। ਜ਼ੁਲਮੀ ਦੀ ਲੱਗ ਕੇ ਗੱਲਾਂ ਕਿਉਂ ਜ਼ੁਲਮੀ ਦਾ ਸਾਥ ਨਿਭਾਇਆ। ਨਿੱਕੀਆਂ ਜਿੰਦਾਂ ਦਾ ਤਰਸ ਨਾ ਕੀਤਾ ਨਾ ਦਿਲ ਤੇਰਾ ਕੁਰਲਾਇਆ। ਜ਼ੁਲਮੀ ਦੀ ਲੱਗ ਕੇ ਗੱਲਾਂ ਕਿਉਂ ਜ਼ੁਲਮੀ ਦਾ ਸਾਥ ਨਿਭਾਇਆ।
ਬਹੁਤ ਅੱਛਾ, ਅਹ ਬਹੁਤ ਹੀ ਜਿਹੜਾ ਇਹ ਜਿਹੜੇ ਦਿਨ ਹੈਗੇ ਆ ਬਹੁਤ ਹੀ ਦਰਦ ਭਰੇ ਔਰ ਬਹੁਤ ਹੀ ਵਿਰਾਗਮਈ ਦਿਨ ਹੈਗੇ ਆ। ਇਹਨਾਂ ਦੇ ਵਿੱਚ ਅਹ, ਹਰੇਕ ਜਿਹੜੀ ਰੂਹ ਹੈਗੀ ਆ ਜਿਹੜੀ ਸਿੱਖ ਧਰਮ ਨੂੰ ਜਾਂ ਜਿਹੜੇ ਅਹ, ਮਾਨਵਤਾ ਨੂੰ ਜਿਹੜੇ ਪਿਆਰ ਕਰਦੀ, ਹਰੇਕ ਅਹ, ਰੂਹ ਜਿਹੜੀ ਇਹਨਾਂ ਦਿਨਾਂ 'ਚ ਆ ਕੇ ਦੁਖੀ ਹੁੰਦੀ ਆ ਔਰ ਬਹੁਤ ਜ਼ਿਆਦਾ ਮਾਤਮ ਮਨਾਇਆ ਜਾਂਦਾ। ਫਿਰ ਵੀ ਇਸ ਬੱਚੀ ਵੱਲੋਂ ਜਿਹੜਾ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਗਿਆ। ਹਰਜੋਤ ਬੇਟਾ, ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਮੈਂ Satluj public school sector four Panchkula 'ਚ।
ਪੰਚਕੂਲਾ ਪੜ੍ਹਦੇ ਹੋ। ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਫਿਫਥ।
ਫਿਫਥ 'ਚ। ਤੇ ਇਸ ਤੋਂ ਪਹਿਲਾਂ ਤੁਸੀਂ ਕਿਹੜੇ ਕਿਹੜੇ Song ਜਿਹੜੇ ਤੁਸੀਂ ਗਾਏ ਹੈਗੇ, ਜਿਹੜੇ ਤੁਹਾਡੇ ਪਪੂਲਰ Song ਹੈਗੇ ਆ?
ਮੇਰਾ ਸਿੱਧੂ ਮੂਸੇਵਾਲਾ ਟੂ ਨਾਈਨਟੀ ਫਾਈਵ, ਸਤਿੰਦਰ ਸਰਤਾਜ ਜੀ ਦਾ ਉਡਾਰੀਆਂ ਔਰ ਦੋ ਤਿੰਨ ਗਾਣੇ ਔਰ ਚੱਲਦੇ ਆ।
ਓਕੇ, ਹੋਰ ਬਹੁਤ ਅੱਛਾ। ਇਹ ਤੁਹਾਨੂੰ ਅਹ, ਜਿਹੜੀ ਪ੍ਰੇਰਨਾ ਸੀਗੀ ਜਿਹੜੀ ਤੁਹਾਨੂੰ ਇਹ ਗਾਣੇ ਗਾਉਣ ਦੀ, ਜਾਂ ਇਹ ਕਿੱਥੋਂ ਮਿਲੀ ਤੁਹਾਨੂੰ ਜਿਹੜੀ?
ਪਹਿਲਾਂ ਮੇਰੇ ਪਾਪਾ ਸਿੱਖਦੇ ਸੀ ਸਿੰਗਿੰਗ, ਤਾਂ ਜਦੋਂ ਉੱਠਦੇ ਸੀ ਰਿਆਜ਼ ਤੋਂ ਮੈਂ ਬੈਠ ਜਾਂਦੀ ਸੀ ਅਤੇ ਪਾਪ ਤਾਂ ਪਾਪਾ ਪਾਪਾ ਨੇ ਦੇਖਿਆ ਕਿ ਮੈਂ ਅੱਛਾ ਕਰਦੀ ਹਾਂ ਤਾਂ ਪਾਪਾ ਮੈਨੂੰ ਲੈ ਕੇ ਗਏ ਟਵੈਲਥ ਸੈਕਟਰ ਪੰਚਕੂਲਾ ਪ੍ਰਦੀਪ ਸਰ ਦੇ ਅ, ਕੋਲ, ਸੈਣੀ ਬਾਬਾ ਜੀ।
ਅੱਛਾ ਜੀ, ਅੱਛਾ ਜੀ, ਉੱਥੋਂ ਤੁਸੀਂ ਜਿਹੜਾ ਰਿਆਜ਼ ਕਰਨਾ ਸ਼ੁਰੂ ਕੀਤਾ ਤੇ ਗਾਣਾ।
ਹਾਂਜੀ।
ਤੇ ਇਹ ਕਿੰਨੀ ਸਾਲ ਦੀ ਉਮਰ ਤੋਂ ਤੁਸੀਂ ਜਿਹੜਾ ਇਹ ਸਿੰਗਿੰਗ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਸੀ ਜਿਹੜਾ ਇਹ ਕਰਨਾ?
ਅ, ਜਦ ਪਾਪਾ ਸਿੱਖਦੇ ਸੀ, ਮੈਂ ਸਾਢੇ ਤਿੰਨ ਸਾਲ ਦੀ ਸੀ।
ਸਾਢੇ ਤਿੰਨ ਸਾਲ ਦੇ ਸੀ। ਤੇ ਤੁਹਾਡੇ ਕਿੰਨੇ ਭੈਣ ਭਰਾ ਹੈਗੇ ਤੁਸੀਂ?
ਮੈਂ ਮੇਰੀ ਇੱਕ ਭੈਣ ਹੈ।
ਭੈਣ ਹੈ, ਵੱਡੇ ਛੋਟੇ ਆ?
ਵੱ- ਮੈਂ ਛੋਟੀ ਹਾਂ, ਉਹ ਵੱਡੀ।
ਵੱਡੇ। ਉਹ ਕੀ ਉਹ ਉਹ ਵੀ ਸਿੰਗਿੰਗ ਕਰਦੇ ਕੁਛ?
ਅ, ਚਾਰ ਸਾਲ ਉਹਨਾਂ ਉਹਨਾਂ ਨੇ ਸਿੱਖਿਆ ਸੀ ਪਹਿਲਾਂ ਤੇ ਉਹ- ਉਦੋਂ ਬਾਅਦ ਮੈਂ।
ਅੱਛਾ। ਅੱਛਾ, ਉਹ ਉਹ ਵੀ ਕਰਦੇ ਆ ਸਿੰਗਿੰਗ ਹੈਗੀ ਹੈਂ। ਤੇ ਇਹ ਜਿਹੜਾ ਤੁਸੀਂ ਆ ਜਿਹੜਾ ਧਾਰਮਿਕ Song ਕੱਢਿਆ, ਇਹ ਤੁਹਾਡਾ ਪਹਿਲਾ Song ਹੈਗਾ?
ਨਹੀਂ, ਮੇਰੇ ਆਪਣੇ ਆਫੀਸ਼ੀਅਲ ਸੌਂਗਸ ਵੀ ਆ ਰੱਖੇ ਹੈ, ਧਾਰਮਿਕ ਸ਼ਬਦ ਵੀ ਆ ਰੱਖੇ ਹੈ। ਇਹ ਅ, ਮੇਰਾ ਦੂਜਾ ਜਾਂ ਤੀਜਾ ਹੈ।
ਦੂਜਾ ਤੀਜਾ Song ਹੈਗਾ। ਤੇ ਤੁਸੀਂ ਨਿੱਕੀਆਂ ਜਿੰਦਾਂ ਬਾਰੇ ਬਹੁਤ ਅੱਛਾ ਜਿਹੜਾ ਅਹ, ਪ੍ਰੇਰਨਾ, ਜਿੱਦਾਂ ਤੁਸੀਂ ਬਹੁਤ ਅੱਛਾ ਉਹਨੂੰ ਐਕਸਪਲੇਨ ਕੀਤਾ ਹੈਗਾ ਕਿੱਦਾਂ ਸਰਹੰਦ ਦੀ ਜਿਹੜੀ ਕੰਧ ਸੀ, ਕੱਚੀ ਕੰਧ ਸੀ, ਉਸ ਬਾਰੇ ਤੁਸੀਂ ਬਹੁਤ ਅੱਛਾ ਲਿਖਿਆ ਹੈਗਾ, ਬਹੁਤ ਅੱਛਾ ਗਾਇਆ ਹੈਗਾ। ਔਰ ਤੁਸੀਂ ਜਿਹੜਾ ਹੈਗਾ ਆਪਣੇ ਜਿਹੜੇ ਅਹ, ਸਿੱਖ ਫੈਮਿਲੀ ਦੇ ਜਿਹੜੇ ਬੱਚੇ, ਉਹਨਾਂ ਨੂੰ ਕੀ ਤੁਸੀਂ ਇਹਨਾਂ ਨੂੰ ਪ੍ਰੇਰਨਾ ਦੇਣੀ ਚਾਹੁੰਦੇ ਕਿ ਤੁਸੀਂ ਇਸ ਸਮਾਜ ਨਾਲ ਜਿਹੜਾ ਇਸ ਜਿਹੜੀ ਇਤਿਹਾਸ ਨਾਲ ਜੁੜਨ ਵਾਸਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਅ, ਮੇਰਾ YouTube channel Kaur Harjot ਹੈ। ਅ, ਉਸ ਤੋਂ ਉਹ ਤੋਂ ਅ, ਉੱਥੋਂ ਮੇਰੇ ਬਹੁਤ ਸਾਰੇ ਅ, ਗਾਣੇ ਆਏ ਹੋਏ ਆ, ਤਾਂ ਤੁਸੀਂ ਸਾਰੇ ਅ, ਵੈਸੇ ਤਾਂ ਬਹੁਤ ਪਿਆਰ ਦਿੰਦੇ ਹੋ, ਤਾਂ ਬਾਕੀ ਆਉਣ ਵਾਲੇ ਸ਼ਬਦਾਂ ਅਤੇ ਗਾਣਿਆਂ ਨੂੰ ਵੀ ਢੇਰ ਸਾਰਾ ਪਿਆਰ ਦੇਣਾ।
ਇਹ ਸਨ ਸਾਡੇ ਨਾਲ ਹਰਜੋਤ ਕੌਰ, ਜਿਹੜੀ ਬਹੁਤ ਅੱਛੀ ਬੱਚੀ ਹੈਗੀ ਸਾਡੇ ZIRAKPUR ਦਾ, ਬਹੁਤ ਅੱਛਾ ਨਾਮ ਉੱਚਾ ਕਰ ਰਹੀ ਹੈਗੀ ਆ। ਪੜ੍ਹਾਈ ਦੇ ਵਿੱਚ ਵੀ ਪਤਾ ਲੱਗਾ ਕਿ ਬਹੁਤ ਅੱਛੀ ਹੈਗੀ ਆ, ਬਹੁਤ ਇਹ ਨਹੀਂ ਹੈ ਕਿ ਇਕੱਲੇ ਸਿੰਗਿੰਗ ਦੇ ਵਿੱਚ ਹੈਗੀ, ਪੜ੍ਹਾਈ ਦੇ ਵਿੱਚ ਇਸ ਨੇ ਵੀ ਕਾਫੀ ਮੱਲਾਂ ਮਾਰੀਆਂ ਹੋਈਆਂ ਹੈਗੀਆਂ। ਆਪਾਂ ਜਿੱਦਾਂ ਗੱਲ ਕਰ ਰਹੇ ਸੀ ਸਿੱਖ ਇਤਿਹਾਸ ਨਾਲ ਜੁੜਨ ਦੀ, ਔਰ ਇਹ ਜਿਹੜਾ ਇਹ ਦਿਨਾਂ ਦੇ ਵਿੱਚ ਜਿਹੜੀ ਇਹ ਜਿਹੜੇ ਇੱਕੀ ਦਸੰਬਰ ਤੋਂ ਲੈ ਕੇ ਜਿਹੜੀ ਅਠਾਈ ਦਸੰਬਰ ਤੱਕ ਦੇ ਦਿਨ ਹੈਗੇ, ਇੱਕ ਹਫ਼ਤਾ ਹੈਗਾ, ਬਹੁਤ ਹੀ ਇਹ ਜਿਹੜਾ ਬਿਰਾਗਮਈ ਹਫ਼ਤਾ ਹੈਗਾ, ਬਹੁਤ ਇਹਨੂੰ ਦੁਖਦਾਈ ਹਫ਼ਤਾ ਮੰਨਿਆ ਜਾਂਦਾ, ਔਰ ਜਿਸ ਦੇ ਵਿੱਚ ਸਾਰਾ ਜਿਹੜਾ ਪਰਿਵਾਰ ਸਾਡੇ ਸਰਬਦਾਨੀ ਜਿਹੜੇ ਸੀਗੇ ਗੁਰੂ ਗੋਬਿੰਦ ਸਿੰਘ ਦਾ ਸਾਰਾ ਪਰਿਵਾਰ ਇਹਨਾਂ ਸੱਤ ਦਿਨ ਦੇ ਵਿੱਚ ਵਿੱਚ ਜਿਹੜਾ ਸ਼ਹੀਦੀਆਂ ਪਾ ਗਿਆ ਸੀ ਔਰ ਇੱਕ ਸਿੱਖ ਪੰਥ ਦੀ ਜਿਹੜੀ ਇੱਕ ਸਥਾਪਨਾ ਕੀਤੀ ਸੀ, ਬਹੁਤ ਇੱਕ ਪਵਿੱਤਰ ਧਰਮ ਜਿਹੜਾ ਬਣਾਇਆ ਸੀਗਾ। ਇਹ ਜਿਹੜਾ ਅ, ਆਪਣੀ ਨਵੀਂ ਜਿਹੜੀ ਜਨਰੇਸ਼ਨ ਹੈਗੀ, ਕੁਛ ਜਿਹੜੀ ਨਵੀਂ ਪੀੜ੍ਹੀ ਹੈਗੀ, ਉਹ ਆਪਣੇ ਧਰਮ ਨਾਲੋਂ ਕੁਛ ਦੂਰ ਜਾਂਦੀ ਨਜ਼ਰ ਆ ਰਹੀ। ਉਹਨਾਂ ਨੂੰ ਜਿਹੜੇ ਅਜਿਹੇ ਬੱਚਿਆਂ ਤੋਂ ਜਿਹੜੀ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਸਿੱਖ ਧਰਮ ਨਾਲ ਜਿਹੜਾ ਆਪਣੇ ਧਰਮ ਨਾਲ ਜਿਹੜੇ ਜੁੜਨ ਦੀ ਜਿਹੜੀ ਹਰ ਵੇਲੇ ਕੋਸ਼ਿਸ਼ ਕਰਨ ਔਰ ਆਪਣਾ ਜਿਹੜਾ ਇਤਿਹਾਸ ਹੈਗਾ ਉਸ ਨੂੰ ਨਾ ਭੁਲਾਉਣ ਔਰ ਇਤਿਹਾਸ ਦੇ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।